ਗੁਰਦੇਵ ਸਿੰਘ ਰੁਪਾਣਾ ਦਾ ਪੰਜਾਬੀ ਨਾਵਲ ਗੋਰੀ ਦਾ ਅਗਲਾ ਭਾਗ ਚਾਰ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਚੰਗੀਆਂ ਲੱਗਣ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ। ਸੋ ਇਸੇ ਤਰ੍ਹਾਂ ਆਪਦੀ ਫੀਡਬੈਕ ਸਾਨੂੰ ਕਮੈਂਟਾਂ ਰਾਹੀਂ ਭੇਜਦੇ ਰਹੋ। ਸੋ ਸੁਣਦੇ ਰਹੋ Sweemedia। ਸੋ ਅਗਲਾ ਭਾਗ ਚਾਰ ਨਾਵਲ ਗੋਰੀ। ਹਾਕੀ, ਸਿਨੇਮਾ ਸਭ ਕੁਝ ਵਿਸਾਰ ਕੇ ਅਸੀਂ ਇਮਤਿਹਾਨ ਦੀ ਤਿਆਰੀ ਵਿੱਚ ਰੁੱਝ ਗਏ ਸੀ। ਸਕੂਲ ਵਿੱਚ ਅਸੀਂ ਇੱਕੋ ਬੈਂਚ ਉੱਤੇ ਬੈਠਦੇ, ਰਾਤ ਨੂੰ ਹੋਸਟਲ ਵਿੱਚ ਇਕੱਠੇ ਪੜ੍ਹਦੇ। ਰਾਜ ਕਦੇ ਮਿੱਠੋ ਦੀ ਗੱਲ ਕਰਕੇ ਮੈਨੂੰ ਛੇੜਦਾ ਤਾਂ ਮੈਂ ਉਹਨੂੰ ਚੁੱਪ ਕਰਵਾ ਦਿੰਦਾ। ਮਿੱਠੋ ਦਾ ਜ਼ਿਕਰ ਹੁੰਦਾ ਮੇਰੇ ਅੰਦਰ ਕੁਝ ਚੁਭਣ ਲੱਗਦਾ ਸੀ, ਪਰ ਜਦ ਮੈਂ ਇਕੱਲਾ ਹੁੰਦਾ ਮੈਨੂੰ ਉਹਦਾ ਹੀ ਖਿਆਲ ਆਉਂਦਾ ਰਹਿੰਦਾ। ਉਸ ਦੀ ਭਰਪੂਰ ਜ਼ਿੰਦਗੀ ਜਿਉਣ ਦੀ ਲੋਚਾ, ਦੁਨੀਆ ਨਾਲ ਰਿਸ਼ਤੇ ਪਾਉਣ ਦੀ ਸੱਧਰ ਤੇ ਇਹਨਾਂ ਵਾਸਤੇ ਰਾਜ ਦਾ ਸਾਥ ਲੱਭਣ ਵਾਸਤੇ ਤੜਪ ਮੇਰੇ ਜ਼ਿਹਨ ਵਿੱਚ ਉੱਭਰ ਕੇ ਸਭ ਕੁਝ ਨਾਲੋਂ ਅੱਗੇ ਨਾਲੋਂ ਵੀ ਆ ਜਾਂਦੇ ਸੀਗੇ। ਮਿੱਠੋ ਦੀਆਂ ਇਹ ਸੋਚਾਂ ਮੈਨੂੰ ਸਥੂਲ ਵਸਤਾਂ ਵਾਂਗ ਲੱਗਦੀਆਂ ਸੀ, ਜਿਨ੍ਹਾਂ ਨੂੰ ਮੈਂ ਦੇਖ ਸਕਦਾ ਸਾਂ, ਛੂਹ ਸਕਦਾ ਸਾਂ। ਮੈਨੂੰ ਮਹਿਸੂਸ ਹੁੰਦਾ ਇੱਕ ਬਾਲ ਵਾਂਗ ਜੋ ਹੁਣੇ-ਹੁਣੇ ਤੁਰਨਾ ਸਿੱਖਿਆ ਹੋਵੇ, ਮੇਰਾ ਹੱਥ ਫੜ ਕੇ ਮੇਰੇ ਨਾਲ ਤੁਰ ਰਹੀਆਂ ਹੋਣ। ਪਰ ਮੈਂ ਮਿੱਠੋ ਦੀਆਂ ਇਹਨਾਂ ਸੋਚਾਂ ਨੂੰ ਕਿਵੇਂ ਤੋਰਾਂ? ਮੈਨੂੰ ਕੋਈ ਰਾਹ ਨਹੀਂ ਸੀ ਲੱਭਦਾ ਗਾ। ਰਾਜ ਵੀ ਮਿੱਠੋ ਨੂੰ ਚਾਹੁਣ ਲੱਗ ਪਵੇ। ਮੇਰਾ ਦੋਸਤ ਹੋਣ ਕਰਕੇ ਉਹਨੂੰ ਉਹਦੇ ਨਾਲ ਹਮਦਰਦੀ ਸੀਗੀ, ਇੱਕ ਫਰਜ਼ ਵਾਂਗ ਤੇ ਬਸ। ਵਕਤ ਬੀਤਦਾ ਜਾ ਰਿਹਾ ਸੀਗਾ, ਮੇਰੀ ਚਿੰਤਾ ਵੱਧਦੀ ਜਾ ਰਹੀ ਸੀ। ਇੱਕ ਸ਼ਾਮ ਰੋਟੀ ਤੋਂ ਪਹਿਲਾਂ ਅਸੀਂ ਗੁਰਦੁਆਰੇ ਗਏ। ਪਰਿਕਰਮਾ ਵਿੱਚ ਸਾਨੂੰ ਇੱਕ ਜੋੜਾ ਦਿਸਿਆ। ਜਦ ਵੀ ਅਸੀਂ ਜਾਂਦੇ, ਇਹ ਜੋੜਾ ਜ਼ਰੂਰ ਨਜ਼ਰ ਆਉਂਦਾ। ਅਸੀਂ ਇੱਕ ਥਾਂ ਬੈਠ ਗਏ। ਉਸ ਦਿਨ ਰਾਜ ਨਾਲ ਗੱਲ ਕਰਨ ਬਾਰੇ ਮੈਂ ਉੱਕਾ ਹੀ ਸੋਚਿਆ ਨਹੀਂ ਸੀ। ਪਤਾ ਨਹੀਂ ਕਿਉਂ ਉਸ ਜੋੜੇ ਦੀ ਹਾਜ਼ਰੀ ਨੇ ਮੇਰਾ ਹੌਸਲਾ ਵਧਾ ਦਿੱਤਾ। ਪਤਾ ਨਹੀਂ ਕਿਉਂ। ਰਾਜ, ਤੈਨੂੰ ਮੇਰੇ ਉੱਤੇ ਕਿੰਨਾ ਕੁ ਵਿਸ਼ਵਾਸ ਹੈ? ਮੈਂ ਪੁੱਛਿਆ। ਅੰਦਰੋਂ ਫਿਰ ਆਵਾਜ਼ ਆਈ, ਗੱਲ ਗਲਤ ਥਾਂ ਤੋਂ ਸ਼ੁਰੂ ਹੋ ਗਈ ਆ। ਬਹੁਤ ਰੱਬ ਵਾਂਗ, ਉਹਨੇ ਜਜ਼ਬੇ ਨਾਲ ਭਰ ਕੇ ਕਿਹਾ ਸੀਗਾ। ਤੈਨੂੰ ਇੱਕ ਗੱਲ ਕਹਿਣੀ ਏ ਜਾਂ ਸਮਝ ਦੱਸਣੀ ਏ। ਆਖ ਆਖ, ਤਮਹੀਦ ਦੀ ਕੀ ਲੋੜ ਹੈ, ਉਹਨੇ ਕਿਹਾ ਆਖਿਆ ਸੀਗਾ। ਇੱਕ ਦਿਲ ਕੀਤਾ ਗੱਲ ਇੱਥੇ ਹੀ ਠੱਪ ਦੇਵਾਂ ਜਾਂ ਕੋਈ ਹੋਰ ਆਖ ਦੇਵਾਂ। ਉਹਦਾ ਹੱਥ ਆਪਣੇ ਹੱਥ ਵਿੱਚ ਘੁੱਟ ਕੇ ਕਿਹਾ, ਪਰ ਇੱਕ ਸ਼ਰਤ ਹੈ, ਗੱਲ ਕਰਨ ਤੋਂ ਬਾਅਦ ਸਾਡੇ ਸਬੰਧ ਪਹਿਲਾਂ ਵਰਗੇ ਹੀ ਰਹਿਣ, ਅਸੀਂ ਪਹਿਲਾਂ ਵਰਗੇ ਹੀ ਦੋਸਤ ਰਹੀਏ ਤਾਂ। ਮੈਨੂੰ ਆਪ ਨੂੰ ਇੱਕ ਝੂਠੇ ਬੰਦੇ ਵਰਗਾ ਕੋਈ ਬੋਲਦਾ ਸੁਣ ਰਿਹਾ ਸੀਗਾ। ਉਹਨੇ ਯਕੀਨ ਦਿਵਾਇਆ, ਦੁਨੀਆ ਬਦਲ ਸਕਦੀ ਹੈ, ਆਪਣਾ ਰਿਸ਼ਤਾ ਨਹੀਂ ਬਦਲ ਸਕਦਾ ਗਾ। ਤੂੰ ਮਿੱਠੂ ਨਾਲ ਵਿਆਹ ਕਰ ਲੈ। ਉਹਦੀਆਂ ਅੱਖਾਂ ਵਿੱਚ ਦੇਖ ਕੇ ਮੈਂ ਕਿਹਾ ਸੀਗਾ, ਉਹ ਤੈਨੂੰ ਬਹੁਤ ਚਾਹੁੰਦੀ ਏ। ਅਸਲ ਵਿੱਚ ਉਹ ਤੈਨੂੰ ਹੀ ਚਾਹੁੰਦੀ ਏ, ਬਹੁਤ ਪਿਆਰ ਕਰਦੀ ਏ ਉਹ ਤੈਨੂੰ। ਕੁਝ ਤੁਹਾਡੀ ਲੋਕਾਂ ਤੇ ਕੁਝ ਮੇਰੀ ਨਾਸਮਝੀ ਸੀਗੀ ਕਿ ਉਹਨੇ ਆਪਣਾ ਹੱਥ ਮੇਰੇ ਹੱਥ ਵਿੱਚੋਂ ਖਿਸਕਾ ਕੇ ਕਿਹਾ, ਇਹ ਤੂੰ ਆਹਨਾ ਏ? ਹਾਂ, ਇਹ ਮੈਂ ਆਖਦਾ ਹਾਂ। ਉਹ ਤੇਰੇ ਪਿੱਛੇ ਪਾਗਲ ਹੋਈ ਫਿਰਦੀ ਏ। ਮੈਂ ਆਪਣੇ ਆਪ ਨੂੰ ਤਗੜਾ ਕਰਕੇ ਕਿਹਾ ਸੀਗਾ। ਕੁਸਮੁਸੇ ਵਿੱਚ ਮੈਂ ਉਹਦੇ ਚਿਹਰੇ ਦਾ ਰੰਗ ਬਦਲਦਾ ਦੇਖਿਆ। ਕੁੜੱਤਣ ਭਰਿਆ ਵਿਅੰਗ ਉਹਦੇ ਨਕਸ਼ਾਂ ਉੱਤੇ ਪੋਚਿਆ ਗਿਆ ਸੀਗਾ। ਇਹ ਨਾਟਕ ਤੁਸਾਂ ਚੰਗਾ ਰਚਿਆ ਜੇ, ਉਹਨੇ ਜ਼ਹਿਰੀਲੀ ਸੁਰ ਵਿੱਚ ਬੋਲਣਾ ਸ਼ੁਰੂ ਕੀਤਾ। ਦੋਸਤ ਦੀ ਮਾਂ ਆਪਣੀ ਮਾਂ, ਦੋਸਤ ਦੀ ਭੈਣ ਆਪਣੀ ਭੈਣ, ਤੂੰ ਹੀ ਤਾਈਂ ਇਹ ਹੁੰਦਾ ਆਇਆ ਏ।
ਅੱਗੇ ਤੋਂ ਲੋਕ ਕਿਹਾ ਕਰਨਗੇ, ਦੋਸਤ ਦੀ ਵਹੁਟੀ ਆਪਣੀ ਮਸ਼ੂਕ। ਉਹ ਦੂਜੇ ਪਾਸੇ ਦੇਖਣ ਲੱਗ ਪਿਆ ਤੇ ਖੜ੍ਹਾ ਹੋ ਗਿਆ। ਬਾਂਹ ਫੜ ਕੇ ਮੈਂ ਬਿਠਾਉਣ ਦਾ ਯਤਨ ਕੀਤਾ, ਉਹਨੇ ਮੇਰਾ ਹੱਥ ਝਟਕੇ ਨਾਲ ਤੋੜ ਦਿੱਤਾ ਤੇ ਤੁਰ ਪਿਆ ਸੀਗਾ। ਮੈਂ ਉਹਦੇ ਪਿੱਛੇ ਤੁਰ ਪਿਆ। ਤੂੰ ਮੇਰੇ ਨਾਲ ਇੰਜ ਕਰੇਂਗਾ, ਮੈਂ ਕਦੇ ਸੋਚਿਆ ਵੀ ਨਹੀਂ ਸੀਗਾ। ਅੱਗੇ ਅੱਗੇ ਤੁਰਦਾ ਉਹ ਬੋਲਦਾ ਰਿਹਾ, ਮੈਂ ਤੈਨੂੰ ਭਰਾ ਸਮਝਦਾ ਸਾਂ। ਕੋਈ ਖੁਸ਼ੀ ਮੈਂ ਇਕੱਲੇ ਨੇ ਨਹੀਂ ਚਿਤਵੀ ਸੀਗੀ। ਮੇਰੀ ਹਰ ਸੋਚ ਵਿੱਚ ਤੂੰ ਮੇਰੇ ਨਾਲ ਹੁੰਦਾ ਸੈਂ। ਤੂੰ ਮੈਨੂੰ ਜਲੀਲ ਕੀਤਾ ਏ। ਅੱਜ ਪਤਾ ਲੱਗਿਆ ਏ ਭਰਾ ਭਰਾ ਹੀ ਹੁੰਦੇ ਨੇ। ਉਹਦੀ ਆਵਾਜ਼ ਤੋਂ ਜਾਪਦਾ ਸੀ ਉਹ ਰੋ ਰਿਹਾ ਸੀਗਾ। ਜੋ ਅਬਾ ਤਬਾ ਮੂੰਹ 'ਚ ਆਇਆ ਉਹ ਬੋਲਦਾ ਗਿਆ। ਉਹਦੇ ਭਾਵਾਂ ਨੂੰ ਚੋਖੀ ਸੱਟ ਵੱਜੀ ਜਾਪਦੀ ਸੀਗੀ। ਇੱਕ ਵੀ ਗੱਲ ਉਹਨੇ ਮੇਰੀ ਨਹੀਂ ਸੁਣੀ ਸੀ। ਉਸ ਰਾਤ ਉਹ ਮੇਰੇ ਕੋਲ ਹੋਸਟਲ ਵਿੱਚ ਵੀ ਨਹੀਂ ਸੀ ਪਿਆ ਗਾ। ਅਗਲੇ ਦਿਨ ਸਕੂਲ ਵਿੱਚ ਮੇਰੇ ਨਾਲ ਨਾ ਬੈਠਾ। ਸਾਹਿਬ ਸਲਾਮ ਵੀ ਚੰਗੀ ਤਰ੍ਹਾਂ ਨਾ ਹੋਈ। ਮੈਂ ਬੁਲਾਉਣ ਦਾ ਯਤਨ ਕੀਤਾ ਪਰ ਉਹਨੇ ਕੋਈ ਹੁੰਗਾਰਾ ਨਾ ਦਿੱਤਾ। ਮੈਂ ਵੀ ਵੱਟ ਖਾ ਗਿਆ। ਸਮਝਦਾ ਕੀ ਸੀਗਾ ਉਹ ਆਪਣੇ ਆਪ ਨੂੰ। ਦੋ ਦਿਨਾਂ ਵਿੱਚ ਹੀ ਸਾਰਿਆਂ ਨੂੰ ਸਾਡੇ ਮਨ ਮੁਟਾਵ ਦਾ ਪਤਾ ਚੱਲ ਗਿਆ। ਸਾਰੇ ਦੋਸਤਾਂ ਨੇ ਕੋਲ ਬਿਠਾ ਕੇ ਕਾਰਨ ਪੁੱਛਿਆ। ਨਾ ਉਹਨੇ ਦੱਸਿਆ ਨਾ ਮੈਂ। ਮਿੱਤਰਾਂ ਨੇ ਕਿਹਾ, ਜੋ ਵੀ ਗੱਲ ਹੋਈ ਹੋਵੇ, ਕਸੂਰ ਕਿਸੇ ਦਾ ਵੀ ਹੋਵੇ, ਅਸੀਂ ਸਭ ਕੁਝ ਭੁਲਾ ਕੇ ਇੱਕ ਦੂਜੇ ਨੂੰ ਮਾਫ਼ ਕਰਕੇ ਸੁਲ੍ਹਾ ਕਰ ਲਈਏ। ਰਾਜ ਨੇ ਕਿਹਾ, ਸੁਲ੍ਹਾ ਹੀ ਸੁਲ੍ਹਾ ਏ। ਫਿਰ ਮੈਨੂੰ ਪੁੱਛਿਆ ਗਿਆ। ਮੈਂ ਵੀ ਦੁਹਰਾ ਦਿੱਤਾ, ਸੁਲ੍ਹਾ ਹੀ ਹੈ। ਫੜ ਕੇ ਸਾਡੇ ਹੱਥ ਮਿਲਾ ਦਿੱਤੇ ਗਏ, ਪਰ ਅੰਦਰ ਸਾਫ਼ ਨਾ ਹੋਏ। ਆਪਣੀ ਸਫਾਈ ਵਿੱਚ ਮੈਂ ਰਾਜ ਨੂੰ ਇੱਕ ਲੰਮੀ ਚਿੱਠੀ ਲਿਖੀ। ਅਲਫ਼ ਤੋਂ ਯੇ ਤੱਕ ਸਾਰਾ ਕਿੱਸਾ ਖੋਲ੍ਹ ਕੇ ਲਿਖ ਦਿੱਤਾ। ਮਿੱਠੋ ਤੇ ਆਪਣੇ ਰਿਸ਼ਤੇ ਬਾਰੇ ਵੀ ਸਪਸ਼ਟ ਕਰ ਦਿੱਤਾ। ਵਿੱਚ ਵਿੱਚ ਆਪਣੇ ਆਪ ਨੂੰ ਬੇਸਮਝ, ਹੋਸ਼ਾ ਤੇ ਇੱਥੋਂ ਤੱਕ ਕਿ ਕਮੀਨਾ ਵੀ ਲਿਖ ਦਿੱਤਾ। ਚਿੱਠੀ ਉਹਦੀ ਕਿਤਾਬ ਵਿੱਚ ਰੱਖ ਦਿੱਤੀ। ਮੈਂ ਉਹਨੂੰ ਕਿਤਾਬ ਵਿੱਚੋਂ ਚਿੱਠੀ ਕੱਢਦੇ ਤੇ ਬਾਹਰ ਸਰੀਂਹ ਹੇਠ ਜਾ ਕੇ ਪੜ੍ਹਦੇ ਨੂੰ ਦੇਖ ਲਿਆ। ਮੇਰਾ ਦਿਲ ਉਤਸੁਕਤਾ ਨਾਲ ਧੜਕ ਰਿਹਾ ਸੀ। ਚਿੱਠੀ ਪੜ੍ਹ ਕੇ ਉਹ ਮੇਰੇ ਕੋਲ ਨੱਠਿਆ ਆਵੇਗਾ ਤੇ ਮੈਨੂੰ ਕਲਾਵੇ ਵਿੱਚ ਲੈ ਕੇ ਮੇਰੇ ਤੋਂ ਮੁਆਫ਼ੀਆਂ ਮੰਗੇਗਾ। ਖਿਆਲ ਸੀ ਆਪਣੇ ਆਪ ਨੂੰ ਗਾਲ੍ਹਾਂ ਦੇ ਕੇ ਜੋ ਇਕਬਾਲ ਮੈਂ ਕੀਤਾ ਸੀਗਾ ਉਸ ਦਾ ਜ਼ਰੂਰ ਅਸਰ ਹੋਵੇਗਾ। ਪੜ੍ਹ ਕੇ ਉਹਨੇ ਖ਼ਤ ਪਾੜ ਦਿੱਤਾ ਤੇ ਅਲੀਅਰ ਦੀ ਵਾੜ ਪਿੱਛੇ ਜਾ ਬੈਠਾ। ਕਿਸੇ ਨੇ ਦੱਸਿਆ, ਬੈਠਾ ਉਹ ਰੋ ਰਿਹਾ ਸੀਗਾ। ਅੱਧੀ ਛੁੱਟੀ ਹੋਈ ਤਾਂ ਉਹ ਘਰ ਚਲਾ ਗਿਆ। ਅਗਲੇ ਦਿਨ ਉਹ ਸਕੂਲ ਨਹੀਂ ਆਇਆ। ਫਿਰ ਅਗਲੇ ਤੋਂ ਉਸ ਤੋਂ ਅਗਲੇ ਦਿਨ ਵੀ ਨਾ ਆਇਆ। ਮੈਂ ਡਰ ਗਿਆ। ਫਿਰ ਪਤਾ ਲੱਗਿਆ ਉਹ ਘਰੋਂ ਵਕਤ 'ਤੇ ਚੱਲ ਪੈਂਦਾ ਹੈ, ਵਾਟਰ ਵਰਕਸ ਦੀ ਪਾਰਕ ਵਿੱਚ ਬੈਠ ਕੇ ਪੜ੍ਹਦਾ ਰਹਿੰਦਾ ਹੈ ਤੇ ਛੁੱਟੀ ਦੇ ਸਮੇਂ ਘਰੇ ਚਲਾ ਜਾਂਦਾ ਹੈ। ਦੁਪਹਿਰ ਵੇਲੇ ਮੈਂ ਉਹਨਾਂ ਦੇ ਘਰ ਚਲਾ ਗਿਆ। ਉਹਦੀ ਮਾਂ ਤੇ ਦਾਦੀ ਘਰ ਸਨ। ਮਾਂ ਨੇ ਦੱਸਿਆ, ਰਾਜ ਗੁੰਮਸੁੰਮ ਤੇ ਉਖੜਿਆ ਉਖੜਿਆ ਰਹਿੰਦਾ ਸੀਗਾ। ਪੜ੍ਹਨ ਵਿੱਚ ਵੀ ਉਹਦਾ ਮਨ ਨਹੀਂ ਸੀ ਲੱਗਦਾ ਤੇ ਸੁੱਤਾ ਪਿਆ ਬੜਾਉਂਦਾ ਰਹਿੰਦਾ ਹੈ ਤੇ ਪੁੱਛਣ 'ਤੇ ਕੁਝ ਨਹੀਂ ਦੱਸਦਾ ਗਾ। ਕੋਈ ਤੇਰੇ ਨਾਲ ਝਗੜਾ ਹੋਇਆ? ਮਾਂ ਨੇ ਪੁੱਛਿਆ। ਰਾਤੀਂ ਤੇਰੇ ਵੱਲ ਵੀ ਨਹੀਂ ਜਾਂਦਾ ਗਾ। ਮੈਂ ਦੱਸ ਦਿੱਤਾ, ਰਾਜ ਮੇਰੇ ਨਾਲ ਬੋਲਦਾ ਨਹੀਂ, ਮੇਰਾ ਕਸੂਰ ਕੀ ਹੈ, ਇਹ ਵੀ ਨਹੀਂ ਦੱਸਦਾ ਗਾ। ਅਸਲੀ ਗੱਲ ਮੈਂ ਲੁਕੋ ਲਈ ਸੀਗੀ, ਲੁਕਾਉਣੀ ਹੀ ਠੀਕ ਸੀਗੀ। ਅੰਮਾ, ਮੇਰਾ ਇੱਕ ਸੁਨੇਹਾ ਉਹਨੂੰ ਦੇ ਦੇਵੀਂ। ਮੈਂ ਰਾਜ ਦੀ ਮਾਂ ਨੂੰ ਕਿਹਾ। ਦੱਸ ਪੁੱਤਰ। ਜੇ ਅੱਜ ਰਾਤ ਉਹ ਹੋਸਟਲ ਨਾ ਆਇਆ ਤਾਂ ਕੱਲ੍ਹ ਨੂੰ ਸਰੋਵਰ ਵਿੱਚ ਮੈਨੂੰ ਤਰਦਾ ਲੱਭੇਗਾ। ਆਖ ਕੇ ਮੈਂ ਤੁਰ ਪਿਆ। ਅੰਮਾ ਆਵਾਜ਼ਾਂ ਮਾਰਦੀ ਰਹੀ, ਕਾਕਾ ਗੱਲ ਤੇ ਸੁਣ ਪੁੱਤਰ, ਰੁਕੇਂ ਵੀ ਨਾ। ਪਤਾ ਨਹੀਂ ਇਹਨਾਂ ਛੋਕਰਿਆਂ ਨੂੰ ਕੀ ਹੋ ਗਿਆ ਆ।
ਸਭ ਲੋਕ ਮੈਸ ਵਿੱਚ ਰੋਟੀ ਖਾਣ ਵਾਸਤੇ ਚਲੇ ਗਏ ਸਨ। ਡੋਰਮੈਟਰੀ ਵਿੱਚ ਮੈਂ ਇਕੱਲਾ ਪਿਆ ਰਾਜ ਦੀ ਉਡੀਕ ਕਰ ਰਿਹਾ ਸਾਂ। ਰੋਟੀ ਖਾ ਲਈ? ਕਿਸੇ ਨੇ ਮੇਰੇ ਚਿਹਰੇ ਉੱਤੇ ਰਜ਼ਾਈ ਲਾਹ ਦਿੱਤੀ ਸੀਗੀ। ਰਾਜ ਆ ਗਿਆ ਸੀਗਾ। ਤੈਨੂੰ ਕਿਸੇ ਦੀ ਰੋਟੀ ਨਾਲ ਕੀ ਆ? ਮੈਂ ਫੇਰ ਰਜ਼ਾਈ ਉੱਤੇ ਖਿੱਚ ਲਈ। ਇਹ ਰੰਨਾਂ ਵਾਲੇ ਖੇਖਣ ਮੈਂ ਚੰਗੀ ਤਰ੍ਹਾਂ ਸਮਝਦਾ ਵਾਂ, ਉਹਨੇ ਕਿਹਾ, ਉੱਠ ਕੇ ਬੰਦਿਆਂ ਵਾਂਗੂ ਰੋਟੀ ਖਾ। ਉੱਠ ਤਾਂ। ਉਹਨੇ ਰਜ਼ਾਈ ਵਗਾਹ ਕੇ ਮਾਰੀ। ਮੈਂ ਵੀ ਖਾਣੀ ਆ, ਖੜ੍ਹਾ ਹੋ। ਮੈਂ ਕਿਹਾ, ਰੋਟੀ ਫੇਰ ਖਾਧੀ ਜਾਵੇਗੀ। ਪਹਿਲਾਂ ਜੋ ਤੋਹਮਤ ਉਹਨੇ ਮੇਰੇ ਉੱਤੇ ਲਾਈ ਹੈ, ਉਹਦੇ ਵਾਸਤੇ ਉਹ ਆਪਣੀ ਗਲਤੀ ਮੰਨੇ। ਕੋਈ ਫੈਸਲਾ ਹੋਣ ਪਿੱਛੋਂ ਹੀ ਕੁਝ ਕੀਤਾ ਜਾਵੇਗਾ। ਉਹ ਰਜ਼ਾਈ ਲੱਤਾਂ ਉੱਪਰ ਕਰਕੇ ਬੈਠ ਗਿਆ। ਸੁਣ ਫਿਰ, ਉਹ ਬੋਲਿਆ, ਤੇਰੀ ਮਜਬੂਰੀ ਮੈਂ ਦਿਲੋਂ ਸਮਝਦਾ ਵਾਂ। ਪਿੰਡ ਦੀ ਧੀ ਹੋਣ ਕਰਕੇ ਤੇਰਾ ਉਹਦੇ ਨਾਲ ਵਿਆਹ ਨਹੀਂ ਹੋ ਸਕਦਾ। ਤੂੰ ਸੋਚਿਆ ਕਿਧਰੇ ਹੋਰ ਨਾਲੋਂ ਆਪਣੇ ਦੋਸਤ ਦੇ ਘਰ ਹੀ ਠੀਕ ਹੈ, ਦਿਸਦੀ ਤਾਂ ਰਹੇਗੀ। ਇਹਨਾਂ ਮਾਮਲਿਆਂ ਵਿੱਚ ਇਤਨੀ ਕੁ ਹੇਰਾਫੇਰੀ ਮੁਆਫ਼ੀ ਦੇ ਕਾਬਲ ਹੁੰਦੀ ਏ। ਉਦੋਂ ਤੱਤੇ ਤਾਅ ਮੇਰੇ ਤੋਂ ਕੁਝ ਅੱਟ ਸੱਟ ਕਹਿ ਹੋ ਗਿਆ ਸੀਗਾ। ਉਹਦੇ ਵਾਸਤੇ ਹੱਥ ਬੰਨ੍ਹ ਕੇ, ਗਲ ਵਿੱਚ ਪੱਲਾ ਪਾ ਕੇ ਮੁਆਫ਼ੀ ਮੰਗਣ ਲਈ ਤਿਆਰ ਹਾਂ। ਤੂੰ ਹਾਲੇ ਵੀ। ਉਹਨੇ ਮੈਨੂੰ ਗੱਲ ਪੂਰੀ ਨਹੀਂ ਕਰਨ ਦਿੱਤੀ। ਇਸ ਗੱਲ ਦਾ ਇੱਥੇ ਹੀ ਭੋਗ ਪਾ ਦਈਏ ਬੱਸ। ਕਿਸੇ ਸਫ਼ਾਈ ਦੀ ਲੋੜ ਨਹੀਂ। ਤੀਵੀਂ ਪਿੱਛੇ ਭਰਾਵਾਂ ਦੇ ਦਿਲ ਭੈੜੇ ਨਹੀਂ ਪੈਣੇ ਚਾਹੀਦੇ। ਹੋਰ ਜੋ ਹੁਕਮ ਕਰੇਂ ਹਾਜ਼ਰ ਹਾਂ। ਉਹਨੂੰ ਲਿਆ ਕੇ ਮੇਰੇ ਘਰ ਰੱਖ ਲੈ। ਤੇਰਾ ਘਰ ਆਪਣਾ ਏ। ਅੰਮਾ ਦੇ ਚਰਨਾਂ ਵਿੱਚ ਬੈਠ ਜਾਂਗਾ। ਜਿੱਦਣ ਤੋੜੀ ਇਜਾਜ਼ਤ ਨਾ ਹੋਵੇ ਉਠਾ ਉੱਠਾਂਗਾ ਹੀ ਨਹੀਂ। ਤੁਹਾਨੂੰ ਇਕੱਠੇ ਕਰਨ ਵਾਸਤੇ ਸਾਰੀ ਦੁਨੀਆ ਨਾਲ ਟੱਕਰ ਲਾ ਲਾਂਗਾ। ਫੇਰ ਮੇਰਾ ਹੱਥ ਫੜ ਕੇ ਆਪਣੇ ਸਿਰ ਉੱਤੇ ਰੱਖ ਲਿਆ, ਪਰ ਤੈਨੂੰ ਕਸਮ ਹੈ ਜੇ ਆਪਣੇ ਵੀਰ ਦੀ ਮੁੜ ਇਸ ਰਫੜ ਦੀ ਗੱਲ ਛੇੜੀ ਤਾਂ ਬੱਸ। ਤੈਨੂੰ ਮੇਰੀ ਗੱਲ ਜ਼ਰੂਰ ਸੁਣਨੀ ਪਊਗੀ। ਮੈਂ ਪੱਕੇ ਇਰਾਦੇ ਨਾਲ ਕਿਹਾ, ਤੂੰ ਮੈਨੂੰ ਗਲਤ ਸਮਝ ਰਿਹਾ ਹੈ। ਉਹਨੇ ਤੋਪ ਚਲਾ ਦਿੱਤੀ ਸੀ, ਜੇ ਕਸਮ ਤੋੜ ਕੇ ਕੁਝ ਆਖਣਾ ਏ ਤਾਂ ਆਖੀ ਚੱਲ। ਕਸਮਾਂ ਆਦਿ ਬਾਰੇ ਜੇ ਨੁਕਤਾ ਨਜ਼ਰ ਹੁਣ ਵਾਲਾ ਹੁੰਦਾ ਤਾਂ ਕਸਮ ਦੀ ਪਰਵਾਹ ਕੀਤੇ ਬਿਨਾਂ ਮੈਂ ਆਪਣੀ ਗੱਲ ਕਹਿ ਦਿੰਦਾ, ਪਰ ਸਾਡੀ ਪਾਲਣਾ ਅਜਿਹੇ ਸੰਸਕਾਰਾਂ ਵਿੱਚ ਹੋਈ ਸੀ, ਕਸਮ ਤੋੜਨ ਦਾ ਖਿਆਲ ਵੀ ਨਹੀਂ ਆਇਆਗਾ। ਫਿਰ ਵੀ ਚੋਖਾ ਚਿਰ ਮੈਂ ਸੋਚਦਾ ਰਿਹਾ। ਮੈਨੂੰ ਆਪਣੇ ਉਸ ਲੰਮੇ ਖ਼ਤ ਦਾ ਖਿਆਲ ਆਇਆ ਜੋ ਮੈਂ ਉਸ ਨੂੰ ਲਿਖਿਆ ਸੀਗਾ। ਉਹੀ ਗੱਲਾਂ ਹੁਣ ਕਹਿਣੀਆਂ ਸਨ ਜਿਨ੍ਹਾਂ ਦਾ ਰਾਜ ਉੱਤੇ ਰੱਤੀ ਭਰ ਅਸਰ ਨਹੀਂ ਸੀ ਹੋਇਆ। ਮੈਨੂੰ ਵਿਸ਼ਵਾਸ ਹੋ ਗਿਆ, ਰਾਜ ਮੇਰੀ ਗੱਲ ਨਹੀਂ ਮੰਨੇਗਾ। ਇਹ ਉਹਦੇ ਵਾਸਤੇ ਅੱਖੀਂ ਦੇਖ ਕੇ ਮੱਖੀ ਖਾਣ ਵਾਲੀ ਗੱਲ ਸੀ। ਚੱਲ ਰੋਟੀ ਖਾਈਏ, ਮੈਂ ਕਿਹਾ। ਨਹੀਂ, ਘਰ ਚੱਲਦੇ ਹਾਂ, ਉਹਨੇ ਕਿਹਾ। ਅੰਮਾ ਨੇ ਕਿਹਾ ਸੀ ਦੇਵ ਨੂੰ ਨਾਲ ਲੈ ਕੇ ਆਵੀਂ, ਉਹ ਚਿੰਤਾ ਨਾਲ ਮਰੀ ਪਈ ਏ। ਰਾਜ ਨੂੰ ਪੜ੍ਹਨ ਜੋਗੀਆਂ ਉਹਨੇ ਕਿਤਾਬਾਂ ਚੁੱਕ ਲਈਆਂ ਸੀਗੀਆਂ। ਇਮਤਿਹਾਨ ਖ਼ਤਮ ਹੋ ਗਏ। ਮੈਂ ਘਰ ਚਲਾ ਗਿਆ। ਮਿੱਠੋ ਨੇ ਵਾਅਦਾ ਯਾਦ ਕਰਾਇਆ। ਕੁਝ ਦਿਨ ਮੈਂ ਟਾਲ ਮਟੋਲ ਕਰਦਾ ਰਿਹਾ। ਇੱਕ ਦਿਨ ਰਾਜ ਤੇ ਉਹਦੀ ਮਾਂ ਨਾਲ ਗੱਲ ਕਰਨ ਵਾਸਤੇ ਮਿੱਠੋ ਮੈਨੂੰ ਸ਼ਹਿਰ ਭੇਜ ਹੀ ਦਿੱਤਾ। ਸ਼ਹਿਰੋਂ ਆ ਕੇ ਮੈਂ ਝੂਠ ਆਖ ਦਿੱਤਾ, ਰਾਜ ਕਸ਼ਮੀਰ ਚਲਾ ਗਿਆ ਏ, ਉਹ ਮੁੜ ਆਵੇ ਫਿਰ ਗੱਲ ਕਰਾਂਗੇ, ਪਰ ਉਹਦੀ ਉਮੀਦ ਨਹੀਂ ਰੱਖਣੀ ਚਾਹੀਦੀਗੀ। ਇੱਕ ਦਿਨ ਲੱਥਾ ਹੋਇਆ ਮੂੰਹ ਲੈ ਕੇ ਮਿੱਠੋ ਘਰ ਆਈ। ਗੱਲ੍ਹਾਂ ਉੱਤੇ ਹੰਝੂਆਂ ਦੇ ਗਰਾਲ ਦਿਸਦੇ ਸਨ। ਉਸ ਨੇ ਦੱਸਿਆ, ਉਹੀ ਗੱਲ ਹੋਈ ਜਿਸ ਦਾ ਉਹਨੂੰ ਡਰ ਸੀ। ਉਹਦੀ ਵੱਡੀ ਭੈਣ ਦਾ ਪ੍ਰਾਹੁਣਾ ਉਹਦਾ ਜੀਜਾ ਉਹਦਾ ਸਾਕ ਮੰਗਦਾ ਸੀ।
ਉਹਨੇ ਧਮਕੀ ਦਿੱਤੀ ਸੀ, ਜੋ ਉਹਨੇ ਆਖੇ ਮਿੱਠੋ ਦਾ ਰਿਸ਼ਤਾ ਨਾ ਕੀਤਾ ਤਾਂ ਉਹ ਮਿੱਠੋ ਦੀ ਭੈਣ ਨੂੰ ਛੱਡ ਦੇਵੇਗਾ ਤੇ ਦੂਜਾ ਵਿਆਹ ਕਰ ਲਵੇਗਾ, ਜਿੱਥੇ ਉਹ ਚਾਹੁੰਦਾ ਸੀਗਾ। ਮਿੱਠੋ ਦੇ ਮਾਪੇ ਉੱਥੇ ਰਿਸ਼ਤਾ ਕਰਕੇ ਖੁਸ਼ ਨਹੀਂ ਸਨ, ਪਰ ਉਸ ਦੀ ਜਿੱਦ ਅੱਗੇ ਮਿੱਠੋ ਨੂੰ ਡਰ ਸੀਗਾ ਘਰ ਵਾਲਿਆਂ ਨੂੰ ਝੁਕਣਾ ਪਵੇਗਾ। ਧੀਆਂ ਵਾਲੇ ਸਦਾ ਝੁਕਦੇ ਆਏ ਹਨ। ਸਾਰਾ ਕੁਝ ਮਿੱਠੋ ਜੋ ਤੋਂ ਚੋਰੀ ਕੀਤਾ ਜਾ ਰਿਹਾ ਸੀਗਾ। ਉਹਨੂੰ ਭਿਣਕ ਨਹੀਂ ਸੀ ਪੈਣ ਦਿੰਦੇ ਮੁੰਡਾ ਕੌਣ ਹੈ, ਕੀ ਕਰਦਾ ਹੈ ਤੇ ਕਿਹੜੀ ਥਾਂ ਦਾ ਹੈ, ਉਹਦੀ ਉਮਰ ਕਿੰਨੀ ਹੈ ਤੇ ਮੂੰਹ ਮੱਥਾ ਕਿਹੋ ਜਿਹਾ ਹੈ, ਗੋਰਾ ਹੈ ਜਾਂ ਕਾਲਾ ਹੈ। ਇਸ ਤਰ੍ਹਾਂ ਲੁਕਾ ਰੱਖਣ ਤੋਂ ਉਹਨੇ ਅੰਦਾਜ਼ਾ ਲਾ ਲਿਆ ਸੀ ਮੁੰਡੇ ਵਿੱਚ ਕੋਈ ਨੁਕਸ ਹੈ, ਕੋਈ ਬੱਜ ਜ਼ਰੂਰ ਹੈ, ਕੋਈ ਵੱਡੀ ਉਮਰ ਦਾ ਦਹਾਜੂ ਜਾਂ ਸਰੀਰ ਵਿੱਚ ਕੋਈ ਨੁਕਸ ਵਾਲੀ ਰੁਕੀ ਹੋਈ ਸਾਮੀ ਹੋਵੇਗੀ। ਜੇ ਚੱਜ ਹਾਲ ਦਾ ਹੁੰਦਾ ਮਿੱਠੋ ਦੇ ਮਾਪਿਆਂ ਨੂੰ ਕੀ ਇਤਰਾਜ਼ ਹੋਣਾ ਸੀਗਾ? ਉਹ ਤਾਂ ਆਪ ਵਰ ਦੀ ਤਲਾਸ਼ ਵਿੱਚ ਸਨ। ਇਹ ਸਭ ਗੱਲਾਂ ਮਿੱਠੋ ਨੇ ਦੱਸੀਆਂ। ਤੇਰੇ ਵਿੱਚ ਕੋਈ ਕੋਈ ਲੱਖਣ ਨਹੀਂ ਗਾ? ਉਹ ਮੇਰੇ ਉੱਤੇ ਵਰ ਪਈ ਸੀਗੀ। ਫਾਲਤੂ ਗੱਲਾਂ ਵਾਸਤੇ ਤੇਰੀ ਜੀਭ ਬਥੇਰੀ ਲੁਤਰ ਲੁਤਰ ਚੱਲਦੀ ਰਹਿੰਦੀ ਹੈ। ਕੰਮ ਦੀ ਗੱਲ ਤੇਰੇ ਤੋਂ ਇੱਕ ਨਹੀਂ ਕੀਤੀ ਗਈ ਗੀ, ਉਹ ਵੀ ਉਹਦੇ ਨਾਲ ਜਿਹੜਾ ਚੱਤੋ ਪੈਰ ਤੇਰੇ ਨਾਲ ਰਹਿੰਦਾ ਸੀਗਾ। ਗੁੱਸਾ ਮੱਠਾ ਹੋਇਆ ਤਾਂ ਉਹਨੇ ਦੋ ਕੰਮ ਮੇਰੇ ਜ਼ਿੰਮੇ ਲਾਏ। ਇੱਕ ਤਾਂ ਰਾਜ ਨਾਲ ਕਿਸੇ ਤਰ੍ਹਾਂ ਰਾਬਤਾ ਕਾਇਮ ਕਰਾਂ, ਦੂਜਾ ਉਹਨੂੰ ਉਸ ਮੁੰਡੇ ਬਾਰੇ ਪਤਾ ਕਰਕੇ ਦੇਵਾਂ ਜਿਸ ਵਾਸਤੇ ਉਹਦਾ ਜੀਜਾ ਇਤਨੀ ਜਿੱਦ ਕਰ ਰਿਹਾ ਸੀਗਾ। ਇੱਕ ਵਾਰ ਉਸ ਮੁੰਡੇ ਨੂੰ ਮੈਂ ਅੱਖਾਂ ਥਾਣੀ ਕੱਢ ਆਵਾਂ। ਮਾਸੀ, ਮਿੱਠੋ ਦਾ ਰਿਸ਼ਤਾ ਕਰਦੇ ਹੋ? ਸੂਹ ਲੈਣ ਵਾਸਤੇ ਮੈਂ ਮਾਸੀ ਨਾਲ ਗੱਲ ਤੋਰੀ ਸੀਗੀ। ਗੱਲ ਚੱਲਦੀ ਏ ਸ਼ੇਰਾ, ਮਾਸੀ ਨੇ ਦੱਸਿਆ, ਵੱਡੀ ਕਰਾਉਂਦੀ ਐ। ਕਿੱਥੇ? ਕੋਈ ਭਲਾ ਜਿਹਾ ਨਾਂ ਏ ਪਿੰਡ ਦਾ। ਉਹਨੇ ਯਾਦ ਕਰਨ ਦਾ ਸਵਾਂਗ ਕੀਤਾ, ਯਾਦ ਨਹੀਂ ਆਉਂਦਾ। ਖੌਰੇ ਲੈ ਅੱਗ ਲੱਗਣੇ ਦਾ ਦਿਲ ਤੇ ਫਿਰਦਾ ਸੀਗਾ, ਜੀਭ ਤੇ ਨਹੀਂ ਆਉਂਦਾ ਗਾ। ਕਿੰਨੀ ਉਮਰ ਦਾ ਹੈ, ਕੀ ਕਰਦਾ ਹੈ? ਇੰਨਾ ਸਭ ਪੁੱਛਣ ਦਾ ਮਾਸੀ ਨੇ ਇੱਕੋ ਗੋਲ ਜਵਾਬ ਦਿੱਤਾ, ਪੁੱਤ ਵੱਡੀ ਭੈਣ ਨੇ ਭਾਲਿਆ ਤਾਂ ਸੋਹਣਾ ਹੀ ਹੋਊਗਾ, ਸਾਊ ਤੇ ਕਮਾਊ ਵੀ ਹੋਊਗਾ। ਵੱਡੀ ਭੈਣ ਛੋਟੀ ਨੂੰ ਕੋਈ ਬਿੱਜੂ ਤਾਂ ਸਹੇੜ ਕੇ ਨਹੀਂ ਦੇਣ ਲੱਗੀ। ਉਹਨੇ ਵੱਡੀ ਦੇ ਪ੍ਰਾਹੁਣੇ ਦਾ ਜ਼ਿਕਰ ਹੀ ਨਹੀਂ ਕੀਤਾ ਗਾ। ਉਹ ਜਾਣਦੀ ਸੀ ਮੇਰੇ ਨਾਲ ਕੀਤੀਆਂ ਗੱਲਾਂ ਮਿੱਠੋ ਕੋਲ ਪੁੱਜ ਜਾਣਗੀਆਂ, ਪਰ ਉਹਦੇ ਢੰਗ ਤੋਂ ਜਾਪਦਾ ਸੀਗਾ ਅੰਦਰੋਂ ਉਹ ਵੀ ਭੁੱਜੀ ਪਈ ਸੀਗੀ, ਦਿਲ ਖਾਧਾ ਪਿਆ ਸੀ ਉਹਦਾ ਵੀ। ਫਿਰ ਆਪਣੇ ਦਿਲ ਦੀ ਹਾਲਤ ਤੇ ਪਰਦਾ ਪਾਉਣ ਵਾਸਤੇ ਉਹ ਬੋਲੀ, ਦੱਸਦੇ ਐ ਬਲਾ ਈ ਤਗੜਾ ਗੁਜ਼ਾਰਾ ਆ। ਕਿਲ੍ਹੇ ਵਰਗਾ ਘਰ ਆ ਪੱਕਾ, ਜਾਇਦਾਦ ਦਾ ਕੋਈ ਅੰਤ ਨਹੀਂ ਮਾਰ ਕੇ ਤੇ ਸਿਰ ਉੱਤੇ ਕਿਸੇ ਸੱਸ ਨਨਾਣ ਦੀ ਤਘੇੜ ਨਹੀਂ ਗੀ, ਰਾਜ ਕਰੂਗੀ ਮਿੱਠੋ। ਮਿੱਠੋ ਨੇ ਦੱਸਿਆ ਸੁਣ ਕੇ ਉਹ ਬੋਲੀ, ਦੇਵ ਮੈਂ ਰਾਜ ਨਹੀਂ ਕਰਨਾ, ਮੈਂ ਤਾਂ ਦਿਨ ਕੱਟਣੇ ਐ। ਕੋਈ ਗੱਲ ਜ਼ਰੂਰ ਹੈਗੀ ਆ ਜਿਹੜੀ ਇਹ ਸਾਰਾ ਕੁਝ ਡੰਮਣ ਮੱਥੇ ਫਿਰਦੇ ਆ। ਮੇਰੇ ਤੋਂ ਲੁਕੋ ਕਿਉਂ ਰੱਖਦੇ ਆ ਫਿਰ? ਚੋਰੀ ਚੋਰੀ ਕਿਵੇਂ ਕਰ ਦੇਣਗੇ? ਮੈਂ ਦਿਲਾਸਾ ਦਿੱਤਾ, ਸਭ ਪਤਾ ਕਰ ਲਾਂਗੇ। ਮਿੱਠੋ ਨੇ ਕਿਹਾ, ਜੇ ਉਹ ਚਾਹਵੇ ਤਾਂ ਘਰ ਵਾਲੇ ਜ਼ਬਰਦਸਤੀ ਨਹੀਂ ਕਰ ਸਕਦੇ, ਪਰ ਉਹ ਇਨਕਾਰ ਕਿਸ ਦੇ ਸਿਰ ਤੇ ਕਰੇ? ਪਹਿਲਾਂ ਕੋਈ ਬਾਂਹ ਫੜਨ ਵਾਲਾ ਵੀ ਹੋਵੇ, ਕੋਈ ਉਹਨੂੰ ਝੱਲਣ ਵਾਲਾ ਵੀ ਹੋਵੇ ਤਾਂ ਉਹ ਨੱਠ ਕੇ ਵੀ ਜਾ ਸਕਦੀ ਹੈ, ਪਰ ਜਾਵੇ ਕਿੱਥੇ? ਬਿਨਾਂ ਆਸਰੇ ਦੇ ਜੋ ਤੀਵੀਆਂ ਘਰੋਂ ਪੈਰ ਚੁੱਕ ਲੈਂਦੀਆਂ ਨੇ, ਉਹਨਾਂ ਦੀ ਵੀ ਕੋਈ ਕਦਰ ਨਹੀਂ ਕਰਦਾ ਗਾ। ਥਾਂ ਥਾਂ ਵਿਕਦੀਆਂ, ਧੱਕੇ ਖਾਂਦੀਆਂ ਤੇ ਖੁਆਰ ਹੁੰਦੀਆਂ ਫਿਰਦੀਆਂ ਨੇ।
ਕੋਈ ਉਹਨਾਂ ਨੂੰ ਪੀੜ੍ਹੇ 'ਤੇ ਨਹੀਂ ਬਿਠਾਉਂਦਾ ਗਾ। ਕਿਉਂ? ਟੁੱਕ ਵਾਸਤੇ ਬੇਗਾਨੇ ਹੱਥਾਂ ਵੱਲ ਦੇਖਣਾ ਹੁੰਦਾ ਏ। ਇਸ ਲਈ ਮੈਨੂੰ ਚਾਹੀਦਾ ਹੈ ਮੈਂ ਛੇਤੀ ਰਾਜ ਦੇ ਦਿਲ ਦੀ ਗੱਲ ਪੁੱਛਾਂ। ਜੇ ਉਹ ਤਿਆਰ ਹੋ ਜਾਵੇ, ਫਿਰ ਦੁਨੀਆਂ ਦੀ ਕੋਈ ਵੀ ਤਾਕਤ ਉਹਨੂੰ ਮੋੜ ਨਹੀਂ ਸਕਦੀ। ਮਿੱਠੋ ਲੂਰੀਆਂ ਲੈਂਦੀ ਫਿਰਦੀ ਸੀ। ਕਦੇ ਮੇਰੀ ਮਾਂ ਦੇ ਤਰਲੇ ਕਰਦੀ, "ਨੀ ਮਾਸੀ, ਤੇਰੀ ਵੀ ਮੈਂ ਕੁਛ ਲੱਗਦੀ ਆਂ।" ਕਦੇ ਮੇਰੀ ਭਾਬੀ ਦੀ ਮਿੰਨਤ ਕਰਦੀ, "ਨੀ ਭਾਬੀ, ਤੂੰ ਹੀ ਕਿਤੋਂ ਪਤਾ ਕਰ ਦੇ।" ਸਾਡੇ ਘਰ ਦੇ ਜੀਆਂ ਦੀ ਵਫ਼ਾਦਾਰੀ ਮਿੱਠੋ ਦੇ ਮਾਪਿਆਂ ਨਾਲ ਸੀ। ਇਸ ਲਈ ਕਿਸੇ ਨੇ ਮਿੱਠੋ ਦੇ ਕੁਝ ਪੱਲੇ ਨਾ ਪਾਇਆ। ਇਹ ਹੋ ਹੋ ਹੀ ਨਹੀਂ ਸਕਦਾ ਸੀ ਕਿ ਮੇਰੀ ਮਾਂ ਨੂੰ ਸਾਰੀ ਗੱਲ ਦਾ ਪਤਾ ਨਾ ਹੋਵੇ। ਮਿੱਠੋ ਦੀ ਮਾਂ ਨੂੰ ਮੈਂ ਬਹੁਤ ਵਾਰ ਮਾਂ ਦੇ ਕੋਲ ਰੋਂਦੀ ਦੇਖਿਆ ਸੀਗਾ। ਉਹ ਕਿੰਨਾ ਕਿੰਨਾ ਚਿਰ ਵੱਖ ਬੈਠੀਆਂ ਝੋਰਾ ਕਰਦੀਆਂ ਰਹਿੰਦੀਆਂ ਸਨ। ਮਿੱਠੋ ਦਾ ਬੁਰਾ ਹਾਲ ਦੇਖ ਦੇਖ ਮੈਂ ਉਹਦੀ ਵੱਡੀ ਭੈਣ ਨੂੰ ਮਿਲਣ ਵਾਸਤੇ ਉਹਦੇ ਸਹੁਰੇ ਪਿੰਡ ਚਲਾ ਗਿਆ। ਉੱਥੋਂ ਜ਼ਰੂਰ ਕੋਈ ਸੁੰਦਕ ਨਿਕਲ ਆਵੇਗੀ। ਵੱਲੀ ਵੱਲੀ ਮੈਂ ਵੱਡੀ ਨੂੰ ਪੁੱਛਿਆ। ਮੈਨੂੰ ਦੱਸਿਆ, ਉਹ ਵੱਡੀ ਦੇ ਪ੍ਰਾਹੁਣੇ ਦੀ ਮਾਸੀ ਦਾ ਪੁੱਤ ਭਰਾ ਹੈ। ਲੁਧਿਆਣੇ ਕਾਲਜ ਵਿੱਚ ਪੜ੍ਹਦਾ ਹੈ ਤੇ ਅਮੀਰ ਬਾਪ ਦਾ ਲਾਡਲਾ ਹੈ। ਉਹਨੇ ਇੱਕ ਵਾਰ ਮਿੱਠੋ ਨੂੰ ਦੇਖ ਲਿਆ ਸੀ। ਹੁਣ ਕਹਿੰਦਾ ਜੇ ਵਿਆਹ ਕਰਨਾ ਹੈ ਤਾਂ ਮਿੱਠੋ ਨਾਲ, ਨਹੀਂ ਤਾਂ ਸਾਰੀ ਉਮਰ ਕੁਆਰਾ ਫਿਰਦਾ ਰਹੇਗਾ। ਉਹਦਾ ਪਿੰਡ ਵੀ ਦੱਸ ਦਿੱਤਾ। ਮਿੱਠੋ ਖ਼ਬਰ ਸੁਣ ਕੇ ਮੇਰੇ ਵਾਂਗ ਖੁਸ਼ ਹੋ ਗਈ। ਚਲੋ ਹਾਣ ਪ੍ਰਵਾਨ ਤੇ ਹੈ, ਪੜ੍ਹਿਆ ਲਿਖਿਆ ਵੀ ਹੈ ਤੇ ਮਿੱਠੋ ਉਹਨੂੰ ਸੋਹਣੀ ਲੱਗੀ ਹੈ। ਅਗਲੇ ਦਿਨ ਮਿੱਠੋ ਦੀ ਖੁਸ਼ੀ ਕਫੂਰ ਹੋ ਗਈ ਸੀ। ਇਹ ਗੱਪ ਹੈ, ਉਹਨੇ ਦੱਸਿਆ, ਜੀਜੇ ਦੀ ਕੋਈ ਮਾਸੀ ਹੈ ਹੀ ਨਹੀਂ ਗੀ। ਜੇ ਹੋਵੇ ਵੀ ਤਾਂ ਉਹਦਾ ਮੁੰਡਾ ਕਦੇ ਸਾਡੇ ਘਰੇ ਨਹੀਂ ਆਇਆ ਕੋਈ ਵੀ। ਵੇਖ ਉਹਨੇ ਮੈਨੂੰ ਕਦੋਂ ਲਿਆਇਆ। ਸ਼ੱਕ ਦੂਰ ਕਰਨ ਵਾਸਤੇ ਮਿੱਠੋ ਨੇ ਮੈਨੂੰ ਉਸ ਪਿੰਡ ਭੇਜ ਦਿੱਤਾ ਜਿਹੜਾ ਵੱਡੀ ਨੇ ਦੱਸਿਆ ਸੀਗਾ। ਪੁੱਛ ਪੜਤਾਲ ਕਰਨ 'ਤੇ ਪਤਾ ਲੱਗਿਆ ਉਸ ਪਿੰਡ ਦਾ ਕੋਈ ਮੁੰਡਾ ਕਾਲਜ ਵਿੱਚ ਪੜ੍ਹਦਾ ਹੀ ਨਹੀਂ ਗਾ। ਉਸ ਦਾ ਨਾਂ ਇੱਕ ਵੱਡੀ ਉਮਰ ਦਾ ਬੰਦਾ ਸੀ ਜੋ ਧੀਆਂ ਪੁੱਤਾਂ ਵਾਲਾ ਸੀ ਤੇ ਵਹੁਟੀ ਵੀ ਨਵੀਂ ਨਰੋਈ ਸੀ ਤੇ ਕੋਈ ਉਹਦੀ ਮਾਸੀ ਵੀ ਨਹੀਂ ਸੀਗੀ। ਇਹ ਘੀਰ ਘੀਰ ਚੱਲਦੀ ਪਈ ਸੀ ਕਿ ਮੈਂ ਲੁਧਿਆਣੇ ਦਾਖਲਾ ਲੈ ਲਿਆ। ਦੋ ਕੁ ਹਫ਼ਤੇ ਬਾਅਦ ਮਿੱਠੋ ਦੀ ਇੱਕ ਲੰਮੀ ਚਿੱਠੀ ਮਿਲੀ, ਜੋ ਲੰਮੀ ਲਿਖਣ ਕਲਾ ਦੀ ਮੁਹਾਰਤ ਕਰਕੇ ਨਹੀਂ ਸੀਗੀ, ਸਗੋਂ ਜਜ਼ਬੇ ਦੇ ਜ਼ੋਰ ਨਾਲ ਲਿਖੀ ਹੋਣ ਕਰਕੇ ਸੀਗੀ। ਇੱਕ ਫਿਕਰਾ ਉਹਦੇ ਵਿੱਚ ਵਾਰ-ਵਾਰ ਦੁਹਰਾਇਆ ਸੀ, ਮੇਰਾ ਮਰੀ ਦਾ ਮੂੰਹ ਵੇਖੀਂ, ਜੇ ਚਿੱਠੀ ਦੇਖਦਿਆਂ ਸਾਰ ਨਾ ਆਵੇਂ ਤਾਂ ਇਹਨੂੰ ਤਾਰ ਸਮਝੀਂ। ਇਸ ਤੋਂ ਇਲਾਵਾ ਮੈਨੂੰ ਆਪਣੇ ਆਪ ਨੂੰ ਤੇ ਮਾਪਿਆਂ ਨੂੰ ਕੋਸਿਆ ਹੋਇਆ ਸੀਗਾ। ਚਿੱਠੀ ਤੋਂ ਪ੍ਰਗਟ ਹੁੰਦਾ ਸੀ, ਇਹਨਾਂ ਦਿਨਾਂ ਵਿੱਚ ਉਹ ਬਹੁਤ ਸੋਚਦੀ ਰਹੀ ਸੀ ਤੇ ਜ਼ਿੰਦਗੀ ਬਾਰੇ ਕੁਝ ਤੱਤ ਉਹਨੇ ਕੱਢੇ ਸਨ ਜਿਨ੍ਹਾਂ ਬਾਰੇ ਉਹਨੇ ਲਿਖਿਆ ਸੀ, ਕੁਝ ਗੱਲਾਂ ਸੋਚਦੀ ਹਾਂ ਪਰ ਲਿਖੀਆਂ ਨਹੀਂ ਜਾਂਦੀਆਂ। ਕਿਹਾ ਸੀਗਾ, ਬਹੁਤਾ ਜ਼ੋਰ ਮੈਂ ਤੇਰੇ 'ਤੇ ਕਿਵੇਂ ਪਾਵਾਂ, ਜੇ ਸੋਚੀਏ ਤਾਂ ਆਪਾਂ ਇੱਕ ਦੂਜੇ ਦੇ ਲੱਗਦੇ ਹੀ ਕੀ ਹਾਂ। ਇਹ ਤਾਂ ਮੰਨ ਲੈਣ ਦੀ ਗੱਲ ਹੈ, ਇੱਕ ਥਾਲੀ ਵਿੱਚ ਰੋਟੀ ਖਾਂਦੇ ਰਹੇ ਹਾਂ, ਮੈਂ ਤਾਂ ਇਹ ਵਾਸਤਾ ਵੀ ਨਹੀਂ ਪਾ ਸਕਦੀ ਗੀ। ਆਪਣੇ ਬਾਰੇ ਲਿਖਿਆ ਸੀ, ਮੈਂ ਹੰਕਾਰ ਦੀ ਗੁੱਡੀ 'ਤੇ ਚੜ੍ਹੀ ਹੋਈ ਸਾਂ, ਇਸ ਕਰਕੇ ਤਕਦੀਰ ਨੇ ਮੈਨੂੰ ਧਰਤੀ ਉੱਤੇ ਪਟਕ ਦਿੱਤਾ ਹੈ। ਰਾਜ ਬਾਰੇ ਇਤਨਾ ਹੀ ਸੀਗਾ, ਉਹਦੇ ਬਾਰੇ ਵਿੱਚ ਮੂੰਹੋਂ ਕੋਈ ਮਾੜੀ ਗੱਲ ਨਹੀਂ ਨਿਕਲਦੀ ਗੀ। ਬਸ ਦਿਲ ਕਰਦਾ ਹੈ ਕਦੇ ਮਿਲ ਪਵੇ ਤਾਂ ਇੱਕ ਗੱਲ ਪੁੱਛਾਂ, ਕਾਰ ਚੰਗੀ ਹੁੰਦੀ ਹੈ ਜਾਂ ਬੰਦਾ? ਡਰ ਵੀ ਲੱਗਦਾ ਹੈ ਜੇ ਉਹਨੇ ਅੱਗੋਂ ਆਖ ਦਿੱਤਾ ਤੂੰ ਹੁੰਨੀ ਕੌਣ ਹੈ, ਫਿਰ ਕੀ ਦੱਸੂੰਗੀ। ਜੇ ਕੋਈ ਮੰਨੇ ਤਾਂ ਸਭ ਕੁਝ ਹਾਂ ਤੇ ਜੇ ਨਾ ਮੰਨੇ ਤਾਂ ਕੋਈ ਵੀ ਨਹੀਂ ਗੀ। ਵਸੇ ਰਸੇ ਕਾਰਾਂ ਉੱਤੇ ਚੜ੍ਹੇ ਜਿਸ ਦੇ ਭਾਗਾਂ ਵਿੱਚ ਹੋਣ। ਵੱਡਿਆਂ ਬਾਰੇ ਉਹਨੇ ਲਿਖਿਆ ਹੋਇਆ ਸੀਗਾ, ਨਿਆਣਿਆਂ ਵਾਂਗ ਵੱਡਿਆਂ ਨੇ ਵੀ ਖੇਡਾਂ ਬਣਾਈਆਂ ਹੋਈਆਂ ਹਨ, ਔਲਾਦ ਨੂੰ ਇਹ ਖਿਡੌਣੇ ਸਮਝ ਕੇ ਖੇਡਦੇ ਹਨ।
ਸੇਖਮ ਦੀ ਧੀ ਨੂੰ ਮੁੰਡਾ ਹੋ ਕੇ ਮਰ ਗਿਆ ਏ। ਬੁੱਢੀਆਂ ਉਹਨੂੰ ਰੋਂਦੀਆਂ ਨੂੰ ਚੁੱਪ ਕਰਾਉਣ ਵਾਸਤੇ ਆਖਣ, ਬੱਸ ਕਰ, ਰੱਬ ਹੋਰ ਦੇਊਗਾ। ਜਿਵੇਂ ਬੱਚੇ ਦੀ ਬਾਜੀ ਟੁੱਟ ਜਾਵੇ ਤਾਂ ਉਹਨੂੰ ਰੋਂਦੇ ਨੂੰ ਆਖਦੇ ਹਨ, ਚੁੱਪ ਕਰ, ਹੋਰ ਲੈ ਦਿਆਂਗੇ। ਉਹਨੇ ਇੱਕ ਵਾਰ ਇੱਕ ਦਾਅਵਾ ਕੀਤਾ ਸੀਗਾ, ਜੇ ਤੇਰੇ ਵਾਂਗ ਮੈਨੂੰ ਬਾਹਰ ਅੰਦਰ ਜਾਣ ਦਾ ਮੌਕਾ ਮਿਲਿਆ ਹੁੰਦਾ, ਸਮੇਤ ਕਾਰ ਦੇ ਕੋਈ ਰਾਜ ਮੈਂ ਮਗਰ ਲਾਇਆ ਹੁੰਦਾ। ਅੰਤ ਵਿੱਚ ਲਿਖਿਆ ਸੀ, ਕੁਝ ਹੁੰਦਾ ਹੈ ਤਾਂ ਕਰ ਲੈ। ਅਗਲਿਆਂ ਨੇ ਗੱਲ ਪੱਕੀ ਕਰ ਦਿੱਤੀ ਹੈ, ਜੀਜੇ ਨੇ ਅੜੀ ਪੁਗਾ ਲਈ ਹੈ, ਇੱਕ ਵਾਰ ਤਾਂ ਜਾ, ਕੋਈ ਗੱਲ ਸੁਣਨ ਵਾਲਾ ਨਹੀਂ ਗਾ। ਕਦੇ-ਕਦੇ ਲੱਗਦਾ ਹੈ ਕਾਲਜਾ ਸੰਘ ਵਿੱਚ ਅੜ ਗਿਆ ਹੋਵੇ, ਜੇ ਨਾ ਆਵੇਂ ਤਾਂ ਮਰੀ ਦਾ ਮੂੰਹ ਦੇਖੇਂ। ਦਿਲ ਬਹੁਤ ਕੀਤਾ ਪਰ ਮੈਂ ਜਾ ਨਾ ਸਕਿਆ, ਕਿਉਂਕਿ ਮੈਂ ਕੁਝ ਕਰ ਨਹੀਂ ਸੀ ਸਕਦਾ ਗਾ। ਉਹਦਾ ਵਿਆਹ ਤਦ ਹੀ ਰੁਕ ਸਕਦਾ ਸੀ ਜੇ ਉਹ ਘਰੋਂ ਨੱਠ ਜਾਂਦੀ, ਪਰ ਇਤਨੀ ਜਲਦੀ ਉਹਦੇ ਵਾਸਤੇ ਮੁੰਡਾ ਕਿੱਥੋਂ ਲੱਭਦਾ? ਜੇ ਕੋਈ ਤਿਆਰ ਹੋ ਵੀ ਜਾਂਦਾ, ਨੱਠਣ ਵਿੱਚ ਉਹਦੀ ਸਹਾਇਤਾ ਮੇਰੇ ਕੋਲੋਂ ਨਹੀਂ ਸੀ ਕੀਤੀ ਜਾਣੀਗੀ। ਪਰ ਮੈਨੂੰ ਧੜਕੂ ਲੱਗਾ ਰਹਿੰਦਾ, ਕਿਸੇ ਦਿਨ ਮਿੱਠੋ ਬਾਰੇ ਕੋਈ ਬੁਰੀ ਖ਼ਬਰ ਨਾ ਆਵੇ, ਉਹ ਕੁਝ ਕਰ ਗੁਜ਼ਰੇਗੀ। ਤੀਜੇ ਮਹੀਨੇ ਵੱਡਾ ਭਾਈ ਘਿਓ ਦੇਣ ਆਇਆ ਸੀਗਾ। ਉਹਨੇ ਦੱਸਿਆ, ਮਿੱਠੋ ਦੀ ਸ਼ਾਦੀ ਹੋ ਗਈ, ਵਿਚਾਰੀ ਨਾਲ ਬੜਾ ਜ਼ੁਲਮ ਹੋਇਆ। ਜਿਸ ਬੰਦੇ ਨਾਲ ਉਹਦਾ ਕਾਜ ਰਚਾਇਆ ਗਿਆ ਸੀਗਾ, ਉਹ ਮਿੱਠੋ ਦੇ ਜੀਜੇ ਦਾ ਵੱਡਾ ਮਾਮਾ ਸੀਗਾ। ਉਹਦੀ ਪਹਿਲੀ ਘਰਵਾਲੀ ਗੁਜ਼ਰ ਗਈ ਸੀ, ਪੁੱਤਰ ਕੋਈ ਨਹੀਂ ਸੀਗਾ। ਪਹਿਲੀ ਵਹੁਟੀ ਵਿੱਚ ਦੋ ਧੀਆਂ ਸਨ, ਜੋ ਧੀਆਂ ਪੁੱਤਾਂ ਵਾਲੀਆਂ ਸਨ। ਵੇਖਣੀ ਭਾਖਣੀ ਵੀ ਉਹ ਐਸਾ ਵੈਸਾ ਹੀ ਸੀਗਾ, ਕਾਲਾ ਤੂਤ ਰੰਗ, ਸੰਢਾ ਜਿਹਾ ਲੱਗਦਾ ਸੀਗਾ। ਵਿਆਹ ਬਹੁਤ ਸਾਦਾ ਤੇ ਰਸਮੀ ਹਨੇਰੇ ਹਨੇਰੇ ਵਿੱਚ ਕੀਤੀ ਗਈ ਸੀਗੀ। ਕਿਸੇ ਨੇ ਵੀ ਗੀਤ ਨਹੀਂ ਗਾਏ ਗਏ, ਕੋਈ ਸ਼ਗਨ ਨਹੀਂ ਮਨਾਇਆ, ਕਿਸੇ ਨੂੰ ਬੁਲਾਇਆ ਨਹੀਂ। ਘਰ ਦੇ ਜੀਅ ਇਉਂ ਫਿਰਦੇ ਸਨ ਜਿਵੇਂ ਕਿਸੇ ਨੂੰ ਫੂਕ ਕੇ ਮੁੜੇ ਹੋਣ। ਮਿੱਠੋ ਚੁੱਪਚਾਪ ਬਿਟਰ ਬਿਟਰ ਦੇਖਦੀ ਰਹੀ। ਕਿਸੇ ਦਾ ਹੌਸਲਾ ਨਹੀਂ ਸੀ ਪੈਂਦਾ ਉਹਦੇ ਨਾਲ ਗੱਲ ਕਰਨ ਦਾ। ਸੁਣ ਕੇ ਦਿਲ ਬਹੁਤ ਦੁਖੀ ਹੋਇਆ ਸੀਗਾ। ਇਹ ਸਭ ਕੁਝ ਮੇਰੇ ਕਰਕੇ ਹੋਇਆ ਸੀ, ਆਪਣੀ ਬੇਸਮਝੀ ਜਾਂ ਬੁਜ਼ਦਿਲੀ ਜੋ ਵੀ ਸੀਗੀ, ਗੁਨਾਹ ਬਣ ਕੇ ਚੁਭਣ ਲੱਗੀ ਸੀ। ਹਾਸੇ ਹਾਸੇ ਵਿੱਚ ਕਿਸੇ ਦੀ ਜ਼ਿੰਦਗੀ ਤਮਾਸ਼ਾ ਬਣ ਗਈ, ਇੱਕ ਮੁਹੱਬਤੀ ਕੁੜੀ ਦੀ। ਉਸ ਪਿੱਛੋਂ ਮਿੱਠੋ ਦਾ ਕੋਈ ਖ਼ਤ ਨਾ ਆਇਆ। ਮੈਂ ਘਰ ਗਿਆ ਤਾਂ ਭਾਬੀ ਨੇ ਦੱਸਿਆ, ਸ਼ਾਦੀ ਤੋਂ ਇੱਕ ਦਿਨ ਪਹਿਲਾਂ ਮਿੱਠੋ ਨੇ ਆਪਣੀ ਮਾਂ ਨੂੰ ਕਿਹਾ, ਦੇਵ ਨੂੰ ਲੈਣ ਵਾਸਤੇ ਬੰਦਾ ਘੱਲ ਦਿਓ। ਮਾਸੀ ਨੂੰ ਦੇਖ ਕੇ ਲੱਗਦਾ ਸੀਗਾ ਜਿਵੇਂ ਉਹਦੇ ਤੋਂ ਦੁੱਖ ਦਾ ਭਾਰ ਨਾ ਚੱਕਿਆ ਜਾਂਦਾ ਹੋਵੇ, ਉਹ ਕੁੱਬੀ ਹੋ ਗਈ ਲੱਗਦੀ ਸੀਗੀ। ਮਹੀਨੇ ਦੋ ਮਹੀਨੇ ਬਾਅਦ ਮੈਂ ਘਰ ਜਾਂਦਾ, ਪਤਾ ਲੱਗਦਾ ਪਿਛਲੇ ਮਹੀਨੇ ਮਿੱਠੋ ਆਈ ਸੀ, ਕੁਝ ਦਿਨ ਰਹਿ ਕੇ ਗਈ ਹੈ। ਚੋਖਾ ਚਿਰ ਸਾਡੀ ਮੁਲਾਕਾਤ ਨਾ ਹੋਈ। ਉਹ ਆਉਂਦੀ ਮੈਂ ਲੁਧਿਆਣੇ ਹੁੰਦਾ, ਮੈਂ ਜਾਂਦਾ ਉਹ ਸਹੁਰੇ ਘਰ ਹੁੰਦੀ। ਇੱਕ ਵਾਰ ਘਰ ਗਿਆ, ਪਤਾ ਲੱਗਿਆ ਮਿੱਠੋ ਵੀ ਆਈ ਹੋਈ ਹੈ। ਉਹਨੂੰ ਬੱਚਾ ਹੋਣ ਵਾਲਾ ਸੀ ਤੇ ਜਣੇਪਾ ਕੱਟਣ ਆਈ ਸੀ। ਉਹਨੂੰ ਦੇਖਣ ਵਾਸਤੇ ਦਿਲ ਕਾਹਲਾ ਪੈ ਰਿਹਾ ਸੀਗਾ, ਪਰ ਉਹਦੇ ਸਾਹਮਣੇ ਹੋਣ ਤੋਂ ਡਰਦਾ ਵੀ ਸਾਂ। ਸਾਰਾ ਦਿਨ ਮੈਂ ਘਰੋਂ ਬਾਹਰ ਨਾ ਨਿਕਲਿਆ, ਉਹ ਵੀ ਸਾਡੇ ਘਰੇ ਨਾ ਆਈ। ਭਾਬੀ ਨੇ ਦੱਸਿਆ, ਜਿਸ ਦਿਨ ਦੀ ਉਹ ਆਈ ਹੈ ਘਰੋਂ ਬਾਹਰ ਨਹੀਂ ਨਿਕਲਦੀ ਗੀ, ਕਿਸੇ ਦੇ ਨਹੀਂ ਆਉਂਦੀ ਜਾਂਦੀ ਗੀ। ਸ਼ਾਮ ਨੂੰ ਮੈਂ ਆਪ ਉਹਨਾਂ ਦੇ ਘਰੇ ਚਲਾ ਗਿਆ। ਇਸ ਵਾਰ ਤਾਂ ਦੇਵ ਨੇ ਕਾਫੀ ਚਿਰ ਤੋਂ ਗੇੜਾ ਮਾਰਿਆ, ਮਾਸੀ ਨੇ ਸਿਰ ਪਲੋਸ ਕੇ ਹਮੇਸ਼ਾ ਵਾਂਗ ਕਿਹਾ। ਮੇਰੇ ਤੋਂ ਪਹਿਲਾਂ ਮਿੱਠੋ ਬੋਲ ਪਈ ਸੀਗੀ, ਇਹਨੂੰ ਕੀ ਕੋਈ ਮਰੇ ਕੋਈ ਜੀਵੇ, ਚਾਰ ਅੱਖਰ ਸਿੱਖ ਕੇ ਰੱਬ ਬਣਿਆ ਬਣਿਆ ਚਾਹੁੰਦਾ ਆ। ਇੰਨੇ ਚਿਰ ਪਿੱਛੋਂ ਮਿਲੇ ਹੋ, ਮਾਸੀ ਨੇ ਤਰਲਾ ਕੀਤਾ, ਕੋਈ ਮੋਹ ਪਿਆਰ ਦੀ ਗੱਲ ਕਰੋ। ਮਿੱਠੋ ਤੇਲ ਦੇ ਤੜਕੇ ਵਾਂਗ ਭੜਕ ਉੱਠੀ ਸੀ, ਹੈਗਾ ਇਹਨੂੰ ਕਿਸੇ ਦਾ ਮੋਹ ਪਿਆਰ? ਜੇ ਇਹਨੂੰ ਕਿਸੇ ਦਾ ਨਹੀਂ ਤਾਂ ਇਹਦਾ ਵੀ ਕਿਸੇ ਨੂੰ ਨਹੀਂ ਗਾ। ਚੱਟਣੀ ਏ ਇਹਦੀ ਵਿੱਦਿਆ ਜੇ ਕਿਸੇ ਦੇ ਕੰਮ ਨਾ ਆਈ ਤਾਂ।
ਉਹਨੇ ਵਿੱਦਿਆ ਨੂੰ ਇਉਂ ਚਿੱਥ ਕੇ ਕਿਹਾ ਸੀਗਾ ਜਿਵੇਂ ਸਾਰੀ ਨਫ਼ਰਤ ਇੱਕੋ ਸ਼ਬਦ ਨਾਲ ਇੱਕੋ ਵਾਰ ਦੱਸ ਦੇਣੀ ਹੋਵੇ। ਮੈਂ ਉਹਦਾ ਹੱਥ ਫੜ ਕੇ ਚੁੱਪ ਕਰਨ ਵਾਸਤੇ ਕੁੱਟਿਆ, ਜਿਵੇਂ ਖਿਮਾ ਮੰਗੀਦੀ ਹੈ। ਮੈਨੂੰ ਨਹੀਂ ਆਉਂਦੇ ਇਹੋ ਜਿਹੇ ਖੇਖਣ, ਉਹਨੇ ਉਸੇ ਤਲਖੀ ਨਾਲ ਕਿਹਾ ਸੀਗਾ। ਛੱਡ ਦੇ ਮੇਰਾ ਹੱਥ, ਜਦੋਂ ਵੇਲਾ ਸੀ ਉਦੋਂ ਕਿਸੇ ਨੇ ਫੜਿਆ ਨਾ, ਹੁਣ ਆ ਗਿਆ ਏ ਪੋਚੇ ਮਾਰਨ ਵਾਸਤੇ। ਮੈਂ ਉਹਦੇ ਦੋਵੇਂ ਹੱਥ ਫੜ ਲਏ। ਲੱਗਦਾ ਸੀ ਉਹ ਰੋ ਪਵੇਗੀ, ਪਰ ਇਹ ਮੇਰਾ ਭਰਮ ਹੀ ਸੀਗਾ। ਉਹ ਨਹੀਂ ਰੋਈ। ਮਾਸੀ ਸਾਨੂੰ ਝਗੜਦਿਆਂ ਨੂੰ ਦੇਖ ਕੇ ਖਿਸਕ ਗਈ। ਉਹਦੀ ਹਰ ਹਰਕਤ ਤੋਂ ਲੱਗਦਾ ਸੀਗਾ ਉਹ ਮਿੱਠੋ ਤੋਂ ਬਹੁਤ ਝੇਪ ਰਹੀ ਸੀ, ਡਰਦੀ ਵੀ ਸੀ। ਮਿੱਠੋ ਛੇਤੀ ਸੋਮਣ ਹੋ ਗਈ। ਮੇਰਾ ਹਾਲ ਹਵਾਲ ਤੇ ਮੇਰੀ ਵਿੱਦਿਆ ਬਾਰੇ ਪੁੱਛਣ ਲੱਗੀ। ਉਹ ਹੁਣ ਉਹਨੂੰ ਧਿਆਨ ਨਾਲ ਦੇਖਣ ਦਾ ਮੌਕਾ ਮਿਲਿਆ ਸੀ। ਜਿਵੇਂ ਮੈਂ ਸੋਚਿਆ ਸੀਗਾ ਉਹਦੇ ਬਿਲਕੁਲ ਉਲਟ ਲੱਗਦੀ ਸੀ ਉਹ। ਮੈਂ ਸੋਚਿਆ ਸੀ ਦੁੱਖ ਨਾਲ ਕੁੜ੍ਹਦੀ ਉਹ ਸੁੱਕ ਕੇ ਤੀਲਾ ਹੋ ਗਈ ਹੋਵੇਗੀ, ਅੱਖਾਂ ਅੰਦਰ ਧੱਸ ਗਈਆਂ ਹੋਣਗੀਆਂ ਤੇ ਗੱਲ ਕਰਦੀ ਦਾ ਸਾਹ ਫੁੱਲ ਜਾਂਦਾ ਹੋਵੇਗਾ, ਪਰ ਨਹੀਂ, ਉਸਦਾ ਸਰੀਰ ਸੁੰਦਰ ਗੋਲਾਈਆਂ ਵਿੱਚ ਘੁਲਿਆ ਹੋਇਆ ਸੀਗਾ। ਪਹਿਲਾ ਬੱਚਾ ਹੋਣ ਵੇਲੇ ਜਿਵੇਂ ਮੁਟਿਆਰਾਂ ਨੂੰ ਇੱਕ ਨਸ਼ਾ ਜਿਹਾ, ਖੁਮਾਰੀ ਜਿਹੀ ਚੜ੍ਹੀ ਰਹਿੰਦੀ ਹੈ, ਉਹਦੇ ਅੰਗ ਅੰਗ ਚੋਂ ਉਹ ਝਲਕਦੀ ਸੀਗੀ। ਅੱਖਾਂ ਚਮਕ ਰਹੀਆਂ ਸਨ। ਬਹੁਤ ਸੋਹਣਾ ਸੂਟ ਉਹਨੇ ਪਾ ਰੱਖਿਆ ਸੀਗਾ। ਵਾਲ ਸੋਹਣੇ ਜੂੜੇ ਵਿੱਚ ਬੰਨ੍ਹੇ ਹੋਏ ਸਨ। ਹੱਥਾਂ ਤੇ ਪੈਰਾਂ 'ਤੇ ਨਹੁੰਆਂ ਦੇ ਲਾਲ ਰੰਗ ਲੱਗੇ ਹੋਏ ਸੀਗੇ ਤੇ ਪੂਰੇ ਗਹਿਣੇ ਪਾ ਰੱਖੇ ਸਨ। ਉਹ ਕੋਈ ਮੇਲਣ ਲੱਗਦੀ ਸੀ। ਆਪਣੇ ਵਿਆਹ ਦੀ ਉਹਨੇ ਕੋਈ ਗੱਲ ਨਾ ਕੀਤੀ, ਰਾਜ ਦਾ ਕੋਈ ਜ਼ਿਕਰ ਨਹੀਂ ਕੀਤਾ, ਆਪਣੇ ਖਵੰਦ ਦੀ ਸ਼ਕਲ ਸੂਰਤ ਦਾ ਮਜ਼ਾਕ ਨਹੀਂ ਉਡਾਇਆ, ਜਿਵੇਂ ਉਹ ਬਹੁਤ ਸੰਤੁਸ਼ਟ ਹੋਵੇ। ਉਹ ਮੇਰੇ ਬਾਰੇ ਹੀ ਪੁੱਛਦੀ ਰਹੀ, ਕਿੰਨੇ ਸਾਲ ਹੋਰ ਮੇਰੀ ਪੜ੍ਹਾਈ ਰਹਿੰਦੀ ਹੈ, ਫਿਰ ਕਿਹੜੀ ਨੌਕਰੀ ਮੈਂ ਕਰਾਂਗਾ, ਵਿਆਹ ਤਾਂ ਹਾਲੇ ਨਹੀਂ ਕਰਨ ਦਾ ਵਿਚਾਰ, ਮੁੰਡੇ ਹੋਵੇ ਕੁੜੀ ਹੋਵੇ ਸ਼ਹਿਰ 'ਚ ਪੜ੍ਹਾਉਂਗੀ ਮੈਂ ਤਾਂ। ਉਹਨੇ ਇੱਕਦਮ ਗੱਲ ਬਦਲ ਦਿੱਤੀ, ਜਿਵੇਂ ਕੁਝ ਯਾਦ ਆ ਗਿਆ ਹੋਵੇ। ਮੈਂ ਚੁੱਪ ਕਰ ਗਿਆ ਸੀ। ਉਹ ਫਿਰ ਬੋਲੀ, ਤੇਰੇ ਕੋਲ ਛੱਡੂੰਗੀ, ਖਰਚੇ ਤੋਂ ਨਾ ਡਰੀਂ, ਉਹ ਤਾਂ ਮੈਂ ਹੀ ਕਰੂੰਗੀ, ਤੇਰੀ ਬਸ ਨਿਗਰਾਨੀ 'ਚ ਰਹੂਗਾ। ਉਹਦੀ ਇਸ ਗੱਲ ਨੇ ਪਤਾ ਨਹੀਂ ਕਿਉਂ ਮੇਰੇ ਮਨ ਤੋਂ ਕੋਈ ਬੋਝ ਲਾਹ ਦਿੱਤਾ। ਬੜੀ ਚੰਦਰੀ ਥਾਂ ਹੈ, ਕੋਈ ਸਕੂਲ ਹੀ ਨਹੀਂ ਗਾ, ਉਹਨੇ ਸ਼ਿਕਾਇਤ ਕੀਤੀ ਸੀ। ਦੋਹਾਂ ਹੱਥਾਂ ਵਿੱਚ ਮੇਰਾ ਹੱਥ ਲੈ ਕੇ ਬੋਲੀ, ਦੇਵ ਪੜ੍ਹਾਏਂਗਾ ਨਾ ਆਪਣੇ ਕੋਲ ਰੱਖ ਕੇ? ਜ਼ਰੂਰ, ਬਿਲਕੁਲ, ਮੈਂ ਕਿਹਾ। ਉਹ ਖੁਸ਼ ਹੋ ਗਈ ਸੀ। ਸੋਚ ਰਿਹਾ ਸਾਂ, ਅਜਿਹੀਆਂ ਵਿਉਂਤਾਂ ਕੋਈ ਸੁਖੀ ਬੰਦਾ ਹੀ ਬਣਾ ਸਕਦਾ ਹੈ। ਮਿੱਠੋ ਦੀ ਖੁਸ਼ੀ ਦਾ ਕਾਰਨ ਕੀ ਹੋਵੇ? ਇਹਨੇ ਸਭ ਕੁਝ ਨਾਲ ਚੁੱਪਚਾਪ ਸਮਝੌਤਾ ਕਿਵੇਂ ਕਰ ਲਿਆ? ਇਹ ਉਹ ਮਿੱਠੋ ਤਾਂ ਨਹੀਂ ਲੱਗਦੀ ਗੀ ਕੁਝ ਮਹੀਨੇ ਪਹਿਲਾਂ ਜਿਸ ਦੇ ਸੁਪਨੇ ਚੂਰ-ਚੂਰ ਹੋ ਚੁੱਕੇ ਸਨ। ਇਹ ਨਵੀਂ ਜ਼ਿੰਦਗੀ ਕਿੱਥੋਂ ਆਈ ਆ? ਮੈਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਹੈਗਾ। ਮੇਰੇ ਕੋਲ ਬੈਠੀ ਨੂੰ ਪਤਾ ਲੱਗ ਗਿਆ ਕਿ ਮਾਸੀ ਨੇ ਰੋਟੀ ਤਿਆਰ ਕਰ ਲਈ ਸੀਗੀ। ਮਾਂ, ਦੇਵ ਵਾਸਤੇ ਰੋਟੀ ਪਾ ਲਿਆ, ਉਹਨੇ ਆਵਾਜ਼ ਦਿੱਤੀ। ਨਹੀਂ, ਮੈਂ ਕਿਹਾ। ਚੁੱਪ ਕਰ ਓਏ, ਉਹਨੇ ਹਲਕੀ ਜਿਹੀ ਚਪਤ ਮੇਰੀ ਗੱਲ੍ਹ 'ਤੇ ਮਾਰੀ। ਉਹੀ ਘਰ ਹੈ ਜਿੱਥੇ ਖੋਹ ਕੇ ਖਾ ਲਿਆ ਕਰਦਾ ਸੀਗਾ। ਉਹੀ ਚੰਚਲ ਮਿੱਠੋ ਬੋਲ ਰਹੀ ਸੀ। ਮਾਸੀ ਦੋ ਥਾਲ ਲੈ ਆਈ ਸੀ। ਉਹਨੇ ਸੋਚਿਆ ਹੋਵੇਗਾ ਹੁਣ ਸ਼ਾਇਦ ਮਿੱਠੋ ਦਾ ਜੂਠਾ ਨਹੀਂ ਖਾਵਾਂਗਾ ਮੈਂ, ਹੁਣ ਉਹ ਕੁਆਰੀ ਕੰਜਕ ਨਹੀਂ ਰਹੇਗੀ। ਮੈਂ ਨਹੀਂ ਹਾਲੇ ਖਾਧੀ ਗੀ, ਮਿੱਠੋ ਨੇ ਇੱਕ ਥਾਲ ਮੋੜ ਦਿੱਤਾ ਸੀਗਾ।
ਅਸੀਂ ਇੱਕੋ ਮੰਜੇ ਉੱਤੇ ਬੈਠੇ ਸਾਂ। ਮਾਸੀ ਨੇ ਥਾਲ ਸਾਡੇ ਵਿਚਕਾਰ ਦਿੱਤਾ ਰੱਖ। ਮਿੱਠੋ ਵਾਰ-ਵਾਰ ਥਾਲ ਵੱਲ ਦੇਖ ਰਹੀ ਸੀ। ਚੱਲ ਸ਼ੁਰੂ ਕਰ, ਉਹਨੇ ਹੁਕਮ ਦਿੱਤਾ। ਮੈਂ ਖਾਣਾ ਸ਼ੁਰੂ ਕਰ ਦਿੱਤਾ। ਉਹ ਥਾਲੀ 'ਚੋਂ ਮੂੰਹ ਅਤੇ ਮੂੰਹ 'ਚੋਂ ਥਾਲੀ ਤੱਕ ਮੇਰੇ ਹੱਥਾਂ ਦੇ ਨਾਲ-ਨਾਲ ਨਜ਼ਰ ਨੂੰ ਤੋਰ ਰਹੀ ਸੀ ਤੇ ਨਾਲ ਹੀ ਠੀਕ ਹੋ ਕੇ ਬੈਠ ਰਹੀ ਸੀਗੀ। ਮੈਂ ਅੰਦਾਜ਼ਾ ਲਾ ਲਿਆ ਸੀਗਾ ਉਹ ਮੇਰੇ ਨਾਲ ਖਾਣਾ ਚਾਹੁੰਦੀ ਹੈ, ਮੇਰੇ ਤੋਂ ਉਮੀਦ ਕਰ ਰਹੀ ਹੈ ਕਿ ਮੈਂ ਉਹਨੂੰ ਖਾਣ ਵਾਸਤੇ ਆਖਾਂ। ਮੈਂ ਨਹੀਂ ਕਿਹਾ। ਉਡੀਕ ਕੇ ਉਹਨੇ ਆਪ ਹੀ ਐਲਾਨ ਕਰ ਦਿੱਤਾ, ਮੈਂ ਵੀ ਦੋ ਬੁਰਕੀਆਂ ਤੇਰੇ ਨਾਲ ਹੀ ਖਾ ਲੈਂਦੀ ਹਾਂ। ਮੇਰਾ ਹੱਥ ਰੁਕ ਗਿਆ। ਸਾਡੀਆਂ ਨਜ਼ਰਾਂ ਮਿਲੀਆਂ। ਉਹਦੀ ਨਜ਼ਰ ਵਿੱਚ ਤਰਲੇ ਵਰਗਾ ਕੁਝ ਸੀਗਾ। ਵਾਰੀ ਲਾਹੇ ਲਾਵੇਂਗਾ? ਉਹ ਉਦਾਸ ਹੋ ਗਈ ਤੇ ਗਰਾਹੀ ਵਾਲਾ ਹੱਥ ਰੁਕ ਗਿਆ ਸੀਗਾ। ਮੈਂ ਚੁੱਪ-ਚਾਪ ਉਹਦੀਆਂ ਅੱਖਾਂ ਵਿੱਚ ਵੇਂਹਦਾ ਰਿਹਾ ਸੀਗਾ। ਭੈੜਿਆ, ਮੇਰੇ ਤੋਂ ਕੀ ਬਦਲਾ ਲਵੇਂਗਾ? ਉਹਨੇ ਕਿਹਾ। ਮੈਂ ਚੁੱਪ-ਚਾਪ ਦੇਖਦਾ ਰਿਹਾ। ਚੱਲ ਖਾ, ਤੈਨੂੰ ਇੱਕ ਗੱਲ ਦੱਸੂੰਗੀ। ਉਹ ਮੁਸਕਰਾ ਪਈ, ਇੱਕ ਉਦਾਸ ਮੁਸਕਰਾਹਟ। ਦੱਸੇਂਗੀ? ਮੈਂ ਅੱਖਾਂ ਵਿੱਚ ਦੇਖਦੇ ਨੇ ਪੁੱਛਿਆ। ਹੋਰ ਮੈਂ ਕਿਹਨੂੰ ਦੱਸਣੀਆਂ ਨੇ? ਕੌਣ ਹੈ ਹੋਰ ਸੁਣਨ ਵਾਲਾ? ਕੁਝ ਹੋਰ ਕਹਿੰਦੀ ਕਹਿੰਦੀ ਉਹ ਰੁਕ ਗਈ। ਉਹੀ ਕੁਝ ਸੁਣਨ ਵਾਸਤੇ ਤਾਂ ਮੈਂ ਉਤਸੁਕ ਸਾਂ। ਅਸੀਂ ਰੋਟੀ ਖਾਣ ਲੱਗੇ। ਉਹਨੇ ਦੋ ਬੁਰਕੀਆਂ ਦੀ ਥਾਂ ਮੇਰੇ ਜਿੰਨੀ ਹੀ ਰੋਟੀ ਖਾਧੀ ਸੀਗੀ। ਰੋਟੀ ਖਾ ਕੇ ਅਸੀਂ ਫੇਰ ਗੱਲੀਂ ਰੁੱਝ ਗਏ, ਪਰ ਉਹਨੇ ਉਹ ਗੱਲ ਨਹੀਂ ਦੱਸੀ ਜਿਸ ਦਾ ਵਾਅਦਾ ਕੀਤਾ ਸੀਗਾ। ਹਨੇਰਾ ਹੋ ਚੱਲਿਆ ਸੀ। ਉਹ ਮੈਨੂੰ ਬੂਹੇ ਤੱਕ ਵਿਦਾ ਕਰਨ ਆਈ। ਡਿਉਢੀ ਵਿੱਚ ਆ ਕੇ ਅਸੀਂ ਰੁਕ ਗਏ ਸੀ। ਤੂੰ ਗੱਲ ਨਹੀਂ ਦੱਸੀ, ਮੈਂ ਯਾਦ ਕਰਾਇਆ ਸੀਗਾ। ਉਹ ਚੁੱਪ ਸੀਗੀ। ਉਹਦੇ ਸਾਹਾਂ ਦੀ ਆਵਾਜ਼ ਤੋਂ ਲੱਗਦਾ ਸੀ ਜਿਵੇਂ ਉਹਦੇ ਅੰਦਰ ਕੋਈ ਤੂਫਾਨ ਉੱਠ ਪਿਆ ਹੋਵੇ। ਸਹਾਰਾ ਲੈਣ ਵਾਸਤੇ ਬਾਂਹ ਮੇਰੇ ਮੋਢੇ ਉੱਤੇ ਰੱਖ ਦਿੱਤੀ। ਜਿਸਮ ਉਹਦਾ ਕੰਬ ਰਿਹਾ ਸੀ। ਮੇਰੇ ਮੋਢੇ ਉੱਤੇ ਰੱਖੀ ਆਪਣੀ ਬਾਂਹ ਉੱਤੇ ਉਹਨੇ ਸਿਰ ਟਿਕਾ ਦਿੱਤਾ। ਉਹਦੇ ਸਾਹਾਂ ਦੀ ਸ਼ੂਕਰ ਤੇਜ਼ ਹੋ ਗਈ। ਲੱਗਦਾ ਸੀ ਉਹ ਬੇਸੁਰਤ ਹੋ ਗਈ। ਮਿੱਠੋ, ਮਿੱਠੋ, ਮੈਂ ਹਲੂਣ ਦਿੱਤਾ। ਕੁਝ ਯਾਦ ਆ ਜਾਣ ਵਾਂਗ ਉਹ ਇੱਕਦਮ ਸ਼ਾਂਤ ਹੋ ਗਈ। ਬਿਲਕੁਲ ਸਾਵਧਾਨ। ਆਪਣੇ ਅੰਦਰ ਦਾ ਤੂਫਾਨ ਇੱਕ ਫਿਕਰੇ ਵਿੱਚ ਸਮੋ ਕੇ ਬੋਲੀ, ਦੇਵ, ਜਵਾਕ ਤਾਂ ਮੈਂ ਗੋਰੇ ਹੀ ਜੰਮੂਗੀ। ਉਹ ਅਸਲੋਂ ਮੇਰੇ ਨਾਲ ਢੁੱਕ ਕੇ ਖੜ੍ਹੀ ਸੀਗੀ, ਪਰ ਉਹਦੀ ਆਵਾਜ਼ ਕਿਤੋਂ ਦੂਰ ਤੋਂ ਆ ਰਹੀ ਲੱਗਦੀ ਸੀਗੀ, ਉਸ ਸੜਕ ਵੱਲੋਂ ਜਿੱਥੇ ਹਨੇਰੀ ਆਉਣ ਤੋਂ ਅਗਲੀ ਸਵੇਰ ਅਸੀਂ ਵੱਟੀਆਂ ਲੱਭਣ ਜਾਇਆ ਕਰਦੇ ਸਾਂ। ਤੇ ਤੇਰਾ ਬੰਦਾ ਕਿੰਨੇ ਚਿਰ ਪਿੱਛੋਂ? ਮੈਂ ਪੁੱਛਿਆ। ਉਸ ਨੂੰ ਆਪਣੀ ਜਾਨ ਨਹੀਂ ਪਿਆਰੀ ਗੀ, ਉਹਨੇ ਬੜੇ ਸਹਿਜ ਨਾਲ ਕਿਹਾ ਤੇ ਮੇਰਾ ਹੱਥ ਫੜ ਕੇ ਫਿਰ ਬੋਲੀ, ਆਈਂ ਕਦੇ ਮੇਰੇ ਘਰੇ, ਕੁਛ ਵਿਖਾਊਂਗੀ। ਮੇਰੇ ਤੋਂ ਕੁਝ ਵੀ ਨਹੀਂ ਕਿਹਾ ਗਿਆ।